ਹਾਂ ਨੂੰ ਯਾਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਤਾਂ ਕੁਝ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ। ਇਹ ਰੌਣੀ ਜੀ ਸੀਨੀਅਰ ਨਾਲ ਗੱਲ ਕਰੋ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ। ਕੁੜੀ ਜੀ ਜਾਂ ਟੋਲ ਸਟਾਫ ਦੀ ਕੀ ਗੱਲ ਸੀ? ਹਾਂ ਜੀ ਇੱਧਰ ਥੋੜਾ ਬਰੀਫ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਰਾਂ ਨਹੀਂ ਟੋਲ ਵਾਲੇ ਗੱਲਾਂ ਕਰਨੀ ਕਰਦੇ ਆ। ਓਇਆ ਕੀ ਹੈ ਓਇਆ ਕੀ ਕਦੀ ਬਕਵਾਸ ਕਰ ਰਹਾ ਕੀ ਗੱਲ ਕੀ ਹੋਈ ਹੈ ਮੈਂ ਕਹਿੰਦਾ ਮੇਰਾ ਸ਼ੇਵ ਸਰਦਾ ਦਾ ਵਿਦਿਆਰਥੀ ਕਦੀ ਬਕਵਾਸ ਕਰਨਾ ਬੰਦ ਕਰ ਹੂੰ ਉਹ ਮੈਨੂੰ ਫੇਰ ਕੇ ਅੰਦਰ ਕਾਹਨ ਦਿੱਤਾ ਠੀਕ ਆਣਾ ਨਹੀਂ ਮੈਂ ਜਾ ਰਿਹਾ ਤਾਰ ਕੋ ਦੀ ਬਕਵਾਸ ਕਰ ਜੀ ਬੋਲੋ ਲਓ ਨੂ ਦੋ ਦਿਨ ਕਰਦੀ ਇਹ ਡਾਗ ਨਹੀਂ ਡਾਗ ਇੱਕ ਮਿੰਟ ਕਰ ਇੱਕ ਮਿੰਟ ਮਿੰਟ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਬੈਗਲ ਸਟੋਲ ਦੀ ਹਿੰਮਤ ਹੈ ਕਿ ਤੱਕ ਕੱਲਾ ਤੋਂ ਇੱਥੇ ਆ ਕੇ ਆਹੋ ਭਾਜੀ ਇੱਧਰ ਥੋੜਾ ਬਰੀਫ ਕਰਕੇ ਜਾਓ ਨਾ ਮਾਮਲਾ ਬਰੀਫ ਕਰਕੇ ਜਾਓ ਭਾਜੀ ਮੈਂ ਕਹਿੰਦਾ ਸ਼ੇਰਸਰ ਦਾ ਪ੍ਰਧਾਨ ਆ ਜੀ ਪਰਵਾਦ ਕਰ ਗਾਵਾ ਅੱਛਾ ਜੀ ਤੁਮ ਬਿਆਹ ਹੋਗਾ ਨਹੀਂ ਉਹਦਾ ਮਤਲਬ ਲੱਗ ਗਿਆ ਉਹਦਾ ਉਹਨੂੰ ਕਹਿਵੋ ਠੀਕ ਉਹਨੂੰ ਨਹੀਂ ਤੀਸਦਾ ਤੂੰ ਦੋ ਤੂੰ ਕੌਣ ਮੈਂ ਤਾਂ ਬਾਹਰ ਤੋਂ ਤੂੰ ਕੰਡਾ ਪੁੱਲਾ ਹੋਣਾ ਮੈਮ ਮੈਮ ਕੀ ਹੋਇਆ ਕੀ ਮੈਮ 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 ਕੀ ਗੱਲ ਕੀ ਹੋਈ ਹੈ ਦੱਸੋਗੇ ਥੋੜਾ ਜਿਹਾ ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ ਕੀ ਇਹ ਤਾਂ ਮੇਰਾ ਨਾਮ ਕਬਜੀਤ ਕੋਰ ਅਚਕੀ ਹੋਇਆ ਕੀ ਸੀਗਾ ਇਸ ਸਰ ਉਹਨਾਂ ਕੋਲ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚੇ-ਉੱਚੇ ਬਹੁਤ ਜ਼ਿਆਦਾ ਬੋਲ ਰਿਹਾ ਤੇ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੁਝ ਗਲਤੀ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਪ ਹੀ ਜਾ ਕੇ ਮੈਂ ਗੱਲ ਕਰ ਲਓ ਕਹਿੰਦਾ ਤੋਪਾਂ ਨੂੰ ਹੁੰਦੀਆਂ ਮੈਂ ਇੰਨੀ ਗੱਲ ਕਹਿਣ ਵਾਲੀ ਉਹ ਗਾਲ੍ਹਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਬੱਸ ਮੈਨੂੰ ਵੀ ਇੰਨੇ ਗਾਲੀ ਕਹੀ ਸੀ ਕਿ ਕਿ ਇੱਥੇ ਨਹੀਂ ਐਗਜ਼ਾਮ ਸੀ ਮੈਂ ਫਾਤੋਂ ਨੂੰ ਕੁਝ ਨਹੀਂ ਬੋਲੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਪੇਪਰ ਮੈਂ ਤੁਹਾਡੇ ਨਾਲ ਮਿਸਬੀਹ ਕੀਤਾ ਗਿਆ ਗਾਲਾਂ ਕੱਢੀਆਂ ਦੀਆਂ ਕੀ ਚੰਨ ਕਿਉਂ ਸਰਕਾਰ ਤੱਕ ਹੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਫਿਰ ਮੈਂ ਇਹ ਹੀ ਜਾਨੀਆ ਕਿ ਸਾਰੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬੱਸ ਉਹਨੂੰ ਜਦੋਂ ਉਹਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉਹਦੇ ਬੱਜੇ ਉਹ ਬੈਰੀਕਡ ਤਾਂ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕਡ ਸਵਰਟ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈਆਂ ਕੀ ਕੌਣ ਸੀ ਕਿੱਥੇ ਦੇ ਰਹਿਣ ਵਾਲੇ ਸੀ ਨਹੀਂ ਸਰ ਮੈਨੂੰ ਨਹੀਂ ਪਤਾ ਮੈਡਮ ਦੇ ਮੈਡਮ ਦੇਖਿਆ ਜਾਵੇ ਜਦੋਂ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥ ਵਾਈ ਹੋਵੇ ਕੀਤੀ ਹੈਗੀ ਬੋਲੇ ਹਾਂਜੀ ਸਰ ਉਹ ਬਹੁਤ ਗਰੋਡਲੀ ਬੋਲਦੇ ਸੀ ਕਿਹਾ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਹਿ ਕੇ ਸਰ ਤੁਸੀਂ ਇੱਧਰ ਆ ਨਾ ਕਰੋ ਤੁਸੀਂ ਆਫਿਸ ਜਾ ਕੇ ਗੱਲ ਕਰੋ ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲਦੇ ਇਹ ਨਾ ਜਦੋਂ ਇਹ ਇਕੱ ਉਹਨਾਂ ਦੀ ਜਿੰਨੇ ਵੀ ਫੈਮਲੀ ਸੀਗੇ ਸਾਰੇ ਉੱਤਰੀ ਸੀ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਜਰਾ ਦੇ ਕੇ ਇਹ ਤੁਹਾਨੂੰ ਨਹੀਂ ਸਰ ਕੁਝ ਨਹੀਂ ਧੱਕਾ ਕਰਕੇ ਇਹ ਇਹ ਵੀ ਦੇਖਿਆ ਜਣੀ ਆਪਣਾ ਬੈਰੀਏਟਰ ਵੀ ਆ ਰਿਹਾ ਚੱਕ ਕੇ ਗਏ ਹੈਗੇ ਉਹ ਰੂਮ ਵੀ ਤੋੜ ਕੇ ਗਏ ਬੈਰੀਏਜ ਸਾਈਟ ਕਰਕੇ ਆਪਣੇ ਆਪ ਹੀ ਹੌਲ ਚ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਕੱਢਿਆ ਜਿੰਨੇ ਵੱਲੋਂ ਪੁਲਿਸ ਨੂੰ ਕੰਪਲੀਟ ਕੀਤੀ ਜਾਊਗੀ ਇਸ ਸੌਕੇ ਹਾਂਜੀ ਸਰ ਕਿੱਥੇ ਜਾ ਰਹੇ ਠੀਕ ਹੈ ਠੀਕ ਹੈ ਮਾਮਲਾ ਦਾ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰ ਦਿਖਾ ਰਿਆ ਸੀ ਬੱਚੀ ਨਾਲ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਹੈ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆਪਣਾ ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹ ਹੀ ਜਣਾ ਜਨੂ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਆ ਜੀ ਜੀ ਸਰ ਸਰ ਦੇਖਿਆ ਜਾਂਦਾ ਕਿ ਕੁੜੀ ਨੇ ਉੱਥੇ ਜਾਣੀ ਕਿ ਇਹ ਬਤਮੀਜ਼ੀ ਵੀ ਕਰਕੇ ਗਿਆ ਗਾਲੀ ਗੋਚੀ ਕਰਕੇ ਗਿਆ ਹੈਗਾ ਤੇ ਆਪਣਾ ਕੁੜੀ ਹੈ ਤੇਰੀ ਔਰ ਕੁੜੀ ਨੇ ਕਿਸੇ ਰਿਕ ਆਪਣਾ ਪਰ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਦੋ ਇੱਥੇ ਆਪਣਾ ਟਾਰਗੇਟ ਹੈ ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਆਇਆ ਸੀ ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਰੀਏਟਰ ਚੱਕ ਕੇ ਗਿਆ ਵਾ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਢਾ ਕੇ ਅੱਗੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਮਪਸ਼ਨ ਦੇ थ्रू ਜੇ ਐਗਜ਼ੈਮਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜਕੀ ਦੇਗੀ ਤਾਂ ਉਹ ਦਿੱਕਤ ਆਉਦੇ ਲੇਗੀ ਇਸ ਲਈ ਕਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਕਿਹਾ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਸੀਨੀਅਰ ਮੈਨੇਜਰ ਬੈਠੇ ਹੁੰਦੇ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਹੈ ਜੀ ਸਰ ਕਿਤੇ ਨਾ ਕਿਤੇ ਲੇਡੀਜ਼ ਜਿਹੜੀਆਂ ਕੰਮ ਕਰਦੀਆਂ ਮੇਰੇ ਲਈ ਛੋਟੀ ਜਿਹੀ ਮੂਰ ਹੁੰਦੀ ਹੈ ਤਾਂ ਤੁਹਾਡਾ ਸਟਾਫ ਵੀ ਮੁੱਤੇ ਤੇ ਮਤਲਬ ਘੱਟ ਸੀਗਾ ਨਹੀਂ ਸਟਾਫ ਐਸੇ 10 ਮਿੰਟ ਇਸ ਗੱਲ ਨੂੰ ਦੇਖੋ ਇਹ ਇਨ ਬਿਟਵੀਨ ਹੁੰਦਾ ਕਿ ਇੱਕ ਦੋ 1.5 ਤੋਂ 2 ਵਜੇ ਨੂੰ ਲੰਚ ਦਾ ਟਾਈਮ ਹੁੰਦਾ ਸਟਾਫ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਅਨ ਸਟਾਫ ਦਾ ਬਹੁਤ ਵੀ ਦੇਖ ਸਕਦੇ ਸਟਾਫ ਦਾ ਪ੍ਰਭੂ ਹੋ ਰਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਗਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ ਇਹ ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂ ਜੀ ਪਰ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲਕੁਲ ਕਰਾਂਗੇ ਠੀਕ ਹੈ ਜੀ